ਦੇਖ ਲਓ ਅੱਜ ਦੇ ਹਾਲਾਤ ਤੁਹਾਡੇ ਸਾਹਮਣੇ ਨੇ TV ਦੀ ਸਕਰੀਨ ਤੇ। ਨਾ ਇਹ ਘਰ ਦੇ ਰਹੇ, ਨਾ ਘਾਟ ਦੇ, ਨਾ ਇੱਧਰ ਦੇ, ਨਾ ਉੱਧਰ ਦੇ। ਤੁਸੀਂ ਦੇਖੋ ਇਹਨਾਂ ਦੇ ਸੰਗਲ ਪਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਲੱਕ ਦੇ ਨਾਲ ਸੰਗਲ ਬੰਨਿਆ ਹੋਇਆ, ਪੈਰਾਂ ਦੇ ਵਿੱਚ ਸੰਗਲ ਪਾਏ ਹੋਏ ਨੇ, ਹੱਥਾਂ ਦੇ ਨਾਲ ਸੰਗਲ ਬੰਨਿਆ ਹੋਇਆ, ਨੂੜ ਕੇ ਸੰਗਲ ਦੇ ਨਾਲ ਇਹਨਾਂ ਨੂੰ ਫੌਜ ਦੇ ਜਹਾਜ਼ ਦੇ ਵਿੱਚ ਬਿਠਾ ਕੇ ਮੁਲਕਾਂ ਨੂੰ, ਜਿਹੜੇ ਜਿਹੜੇ ਮੁਲਕਾਂ ਤੋਂ ਆਏ ਨੇ ਉਹ ਉਹ ਮੁਲਕਾਂ ਨੂੰ ਵਾਪਸ ਭੇਜਿਆ ਜਾ ਰਿਹਾ। ਇਹ ਅੱਜ ਦੇ ਅਮਰੀਕਾ ਦੇ ਹਾਲਾਤ ਨੇ। ਇਹਦਾ ਜ਼ਿੰਮੇਵਾਰ ਕੌਣ ਆ? ਉਹ ਪੋਲੀਟੀਕਲ ਲੀਡਰ, ਜਿਹੜੇ ਪੋਲੀਟੀਕਲ ਲੀਡਰ ਆਪਣੀ ਪਰਜਾ ਨੂੰ, ਆਪਣੇ ਲੋਕਾਂ ਨੂੰ ਸੰਭਾਲ ਨਹੀਂ ਸਕਦੇ, ਕੰਮਕਾਰ ਨਹੀਂ ਦੇ ਸਕਦੇ, ਕਿਉਂਕਿ ਭੁੱਖੇ ਮਰਦੇ ਹੋਏ ਲੋਕ ਅਮਰੀਕਾ ਦੇ ਵਿੱਚ ਆਉਂਦੇ ਨੇ ਇੱਕ ਚੰਗੀ ਰੋਟੀ ਦੇ ਲਈ ਕਿ ਵਧੀਆ ਜ਼ਿੰਦਗੀ ਸਾਡੀ ਨਿਕਲ ਜੇ, ਕਿਉਂਕਿ ਅਲੱਗ-ਅਲੱਗ ਮੁਲਕਾਂ ਦੇ ਵਿੱਚ ਪੋਲੀਟੀਕਲ ਜਿਹੜੇ ਲੀਡਰ ਨੇ, ਗੁੰਡੇ ਨੇ, ਉਹ ਤੰਗ ਕਰਦੇ ਨੇ ਲੋਕਾਂ ਨੂੰ, ਆਪਣੀ ਪਰਜਾ ਨੂੰ ਤੰਗ ਕਰਦੇ ਨੇ, ਜਾਤਾਂ ਪਾਤਾਂ ਧਰਮਾਂ 'ਚ ਲੜਾਉਂਦੇ ਨੇ, ਧਰਮਾਂ 'ਚ ਜਾਤਾਂ ਪਾਤਾਂ 'ਚ ਵੰਡ ਕੇ ਕਤਲੇਆਮ ਕਰਦੇ ਨੇ। ਫਿਰ ਉਹ ਕਤਲੇਆਮ ਤੋਂ ਡਰਦੇ ਹੋਏ ਲੋਕ ਅਮਰੀਕਾ ਨੂੰ ਆਉਂਦੇ ਨੇ ਕਿ ਅਮਰੀਕਾ ਚੱਲਦੇ ਆ, ਉੱਥੇ ਵਧੀਆ ਕਾਨੂੰਨ ਆ, ਵਧੀਆ ਸਿਸਟਮ ਆ। ਆ ਹੁਣ ਦੇਖ ਲਓ, ਸੰਗਲ ਦੇ ਨਾਲ ਨੂੜ ਕੇ ਛੱਡ ਕੇ ਆਉਂਦਾ, ਕਿਉਂਕਿ ਅਨਲੀਗਲ ਤਰੀਕੇ ਦੇ ਨਾਲ ਆਇਆ ਸੀ, ਇਸ ਕਰਕੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਪਰ ਇਹ ਹਾਲਾਤਾਂ ਦਾ ਜ਼ਿੰਮੇਵਾਰ ਕੌਣ ਆ? ਇਹ ਹਾਲਾਤ ਕਿਹਨੇ ਬਣਾਏ? ਨਰਿੰਦਰ ਮੋਦੀ ਵਰਗੇ ਹਰਾਮਖੋਰਾਂ ਨੇ ਬਣਾਏ। ਇਹ ਨਰਿੰਦਰ ਮੋਦੀ ਵਰਗੇ ਹਰਾਮਖੋਰਾਂ ਕੁੱਤਿਆਂ ਪੋਲੀਟੀਕਲ ਲੀਡਰਾਂ ਨੇ ਬਣਾਏ, ਕਿਉਂਕਿ ਜੇ ਇਹ ਨਰਿੰਦਰ ਮੋਦੀ ਇੰਡੀਆ ਦੇ ਵਿੱਚ ਹੀ ਨੌਕਰੀਆਂ ਦੇ ਦੇਵੇ ਤਾਂ ਲੋਕ ਗੁਜਰਾਤ ਤੋਂ ਨਾ ਆਉਣ। ਇਹ ਕਹਿੰਦਾ ਜੀ ਗੁਜਰਾਤ ਨੂੰ ਵਧੀਆ ਮਾਡਲ ਬਣਾਤਾ। ਇਹ ਗੁਜਰਾਤੀ ਇੱਥੇ ਕਿਉਂ ਬਾਰਡਰ ਟੱਪ ਕੇ ਆਉਂਦੇ ਨੇ? ਤੁਸੀਂ ਦੇਖਿਆ ਕਿ ਪਿਛਲੇ ਸਾਲ ਕੈਨੇਡਾ ਤੋਂ ਆਉਂਦੇ ਹੋਏ ਗੁਜਰਾਤੀ ਬਰਫ਼ ਦੇ ਵਿੱਚ ਮਰ ਗਏ ਵਿਚਾਰੇ। ਕਿੰਨੇ ਮਾੜੇ ਹਾਲਾਤ ਨੇ ਗੁਜਰਾਤ ਦੇ, ਪਰ ਫਿਰ ਵੀ ਗੁਜਰਾਤੀ ਜਦ ਨਰਿੰਦਰ ਮੋਦੀ ਆਉਂਦਾ ਅਮਰੀਕਾ ਦੇ ਵਿੱਚ, ਫਿਰ ਉਹਦੇ ਨਾਰੇ ਲਾਉਂਦੇ ਨੇ ਨਰਿੰਦਰ ਮੋਦੀ ਦੇ। ਬਈ ਜੇ ਤੁਸੀਂ ਨਾਰੇ ਲਾਉਣੇ ਨੇ ਤਾਂ ਉੱਥੇ ਰਹੋ ਨਾ ਇੰਡੀਆ ਦੇ ਵਿੱਚ। ਇੰਡੀਆ ਦੇ ਵਿੱਚ ਵਧੀਆ ਹਾਲਾਤ ਬਣਾਵੇ ਨਰਿੰਦਰ ਮੋਦੀ, ਇਹਨੂੰ ਕਹੋ। ਪੂਰੇ ਇੰਡੀਆ ਦੇ ਵਿੱਚੋਂ ਲੋਕ ਅਮਰੀਕਾ ਆਉਂਦੇ ਨੇ, ਕਿਉਂ ਆਉਂਦੇ ਨੇ? ਵਧੀਆ ਹਾਲਾਤਾਂ ਦੇ ਲਈ ਕਿ ਸਾਡੀ ਵਧੀਆ ਜ਼ਿੰਦਗੀ ਨਿਕਲੂਗੀ, ਕਿਉਂਕਿ ਇੰਡੀਆ ਦੇ ਵਿੱਚ ਭੁੱਖਮਰੀ ਪਈ ਹੋਈ ਆ। ਇਹ ਹਾਲਾਤ ਨੇ। ਹੁਣ ਅੱਜ ਕੀ ਹੋ ਰਿਹਾ ਅਮਰੀਕਾ ਦੇ ਵਿੱਚ ਤੁਹਾਡੇ ਸਾਹਮਣੇ ਆ ਕਿ ਸੰਗਲਾਂ ਦੇ ਨਾਲ ਨੂੜ ਨੂੜ ਕੇ ਵਾਪਸ ਭੇਜਿਆ ਜਾ ਰਿਹਾ ਜਿਹੜੇ ਅਨਲੀਗਲ ਤਰੀਕੇ ਦੇ ਨਾਲ ਬਾਰਡਰ ਟੱਪ ਕੇ ਆਏ ਸੀ ਉਹ ਲੋਕਾਂ ਨੂੰ।
ਪਰ ਜਿੰਨੇ ਵੀ ਪੋਲੀਟੀਕਲ ਗੁੰਡੇ ਨੇ ਅਲੱਗ-ਅਲੱਗ ਮੁਲਕਾਂ ਦੇ, ਉਹ ਮੁਲਕਾਂ ਦੇ ਪੋਲੀਟੀਕਲ ਗੁੰਡਿਆਂ ਨੂੰ ਕੁਛ ਸੋਚਣਾ ਚਾਹੀਦਾ, ਆਪਣੀ ਜਨਤਾ ਦੇ ਲਈ ਕੁਛ ਸੋਚਣਾ ਚਾਹੀਦਾ ਕਿ ਆਜ਼ਾਦ ਤਦ ਹੀ ਹੋ ਤੁਸੀਂ, ਆਜ਼ਾਦ ਤਦ ਹੀ ਨੇ ਮੁਲਕ ਜੇ ਆਪੋ ਆਪਣੀ ਜਨਤਾ ਦੇ ਬਾਰੇ ਚ ਸੋਚਦੇ ਹੋ, ਉਹਨਾਂ ਨੂੰ ਕੰਮਕਾਰ ਦਿੰਦੇ ਹੋ, ਉਹਨਾਂ ਨੂੰ ਰੁਜ਼ਗਾਰ ਦਿੰਦੇ ਹੋ, ਤੁਸੀਂ ਗੁੰਡਾਗਰਦੀਆਂ ਨਹੀਂ ਕਰਦੇ, ਮੁਲਕਾਂ ਦੇ ਵਿੱਚ ਲੜਾਈਆਂ ਨਹੀਂ ਪਾਉਂਦੇ। ਜਨਤਾ ਨੂੰ ਸਾਂਭੋਗੇ ਤਾਂ ਕਿਉਂ ਜਨਤਾ ਫਿਰ ਦੂਜੇ ਮੁਲਕਾਂ ਨੂੰ ਜਾਵੇ? ਜੇ ਆਪੋ ਆਪਣੇ ਮੁਲਕਾਂ 'ਚ ਰੁਜ਼ਗਾਰ ਹੋਣ ਤਾਂ ਕਿਸੇ ਦੂਸਰੇ ਮੁਲਕ 'ਚ ਜਾਣ ਦੀ ਲੋੜ ਹੀ ਨਾ ਪਵੇ। ਹੁਣ ਇਹ ਨਾ ਤਾਂ ਘਰ ਦੇ ਰਹੇ ਨੇ, ਨਾ ਘਾਟ ਦੇ ਰਹੇ ਨੇ, ਨਾ ਇੱਧਰ ਦੇ ਨਾ ਉੱਧਰ ਦੇ। ਬਾਰਡਰ ਟੱਪ ਟੱਪ ਕੇ ਆਏ, ਕਿੰਨੇ ਨੌਜਵਾਨ ਨੇ ਜੋ ਰਸਤਿਆਂ 'ਚ ਹੀ ਮਰ ਜਾਂਦੇ ਨੇ ਬਾਰਡਰ ਟੱਪਦੇ ਟੱਪਦੇ ਹੋਏ। ਵਿੱਚ ਬੱਚੇ ਵੀ ਨੇ, ਬਜ਼ੁਰਗ ਵੀ ਨੇ, ਹਰ ਇੱਕ ਹਾਲਾਤਾਂ ਦੇ ਮਾਰੇ ਹੋਏ ਲੋਕ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ 50-50 ਸਾਲ ਦੇ ਨੇ ਉਹ ਵੀ ਆਉਂਦੇ ਨੇ ਬਾਰਡਰ ਟੱਪ ਟੱਪ ਕੇ, ਕਿਉਂਕਿ ਹਾਲਾਤਾਂ ਦੇ ਮਾਰੇ ਹੋਏ ਨੇ ਤਾਂ ਆਉਂਦੇ ਨੇ। ਇਹ ਹਾਲਾਤ ਕਿਉਂ ਬਣਾਉਂਦੇ ਨੇ ਪੋਲੀਟੀਕਲ ਗੁੰਡੇ ਲੀਡਰ ਇਦਾਂ ਦੇ ਕਿ ਲੋਕਾਂ ਨੂੰ ਭੱਜਣਾ ਪੈਂਦਾ ਮੁਲਕ ਛੱਡ ਛੱਡ ਕੇ? ਇਹ ਸੋਚਣ ਤੇ ਵਿਚਾਰਨ ਦੀ ਲੋੜ ਆ। ਉਹ ਲੋਕਾਂ ਨੂੰ ਵੀ ਸੋਚਣ ਤੇ ਵਿਚਾਰਨ ਦੀ ਲੋੜ ਆ ਜਿਹੜੇ ਲੋਕ ਫਿਰ ਨਰਿੰਦਰ ਮੋਦੀ ਵਰਗੇ ਜਦੋਂ ਗੁੰਡੇ ਹਰਾਮੀ ਬਾਹਰਲੇ ਮੁਲਕਾਂ 'ਚ ਆਉਂਦੇ ਨੇ ਤਾਂ ਕਹਿੰਦੇ ਨੇ ਨਰਿੰਦਰ ਮੋਦੀ ਜਿੰਦਾਬਾਦ, ਉਦੋਂ ਇਹਨਾਂ ਦੇ ਜੁੱਤੀਆਂ ਦੇ ਹਾਰ ਪਾਵੋ। ਜੇ ਜੁੱਤੀਆਂ ਦੇ ਹਾਰ ਪਾਵੋਗੇ ਨਰਿੰਦਰ ਮੋਦੀ ਵਰਗੇ ਹਰਾਮੀਆਂ ਦੇ ਤਾਂ ਫਿਰ ਇਹ ਹਾਲਾਤਾਂ ਨੂੰ ਸੁਧਾਰਨਗੇ। ਜੇ ਲੋਕੋ ਤੁਸੀਂ ਇਸ ਤਰ੍ਹਾਂ ਦੇ ਗੁੰਡਿਆਂ ਦਾ ਵਿਰੋਧ ਨਹੀਂ ਕਰਦੇ, ਫਿਰ ਇਹ ਗੁੰਡੇ ਕੀ ਕਰਦੇ ਨੇ ਉਹ ਤੁਹਾਡੇ ਸਾਹਮਣੇ ਆ। ਜੇ ਭਾਰਤ ਦੇ ਹਾਲਾਤ ਚੰਗੇ ਹੁੰਦੇ ਤਾਂ ਕਿਉਂ ਲੋਕ ਵਿਦੇਸ਼ਾਂ ਨੂੰ ਆਉਂਦੇ? ਹੁਣ ਜੈ ਸ਼ੰਕਰ ਕਹਿੰਦਾ ਹਰਾਮ ਦਾ ਕਿ ਜੀ ਜਿਹੜੇ H1 ਵੀਜ਼ੇ ਵਾਲੇ ਨੇ ਉਹਨਾਂ ਨੂੰ ਨਾ ਕੱਢੋ ਬਾਹਰ। ਉਹ ਭਾਈ, ਤੁਸੀਂ ਦੂਜੇ ਮੁਲਕ ਦੇ ਮੂਹਰੇ ਮਿੰਨਤਾਂ ਕਰਦੇ ਹੋ, ਗੋਡਨੇ ਟੇਕਦੇ ਹੋ, ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਅਸੀਂ ਆਪਣੇ ਭਾਰਤ ਦੇ ਵਿੱਚ ਹੀ ਨੌਕਰੀਆਂ ਪੈਦਾ ਕਰਾਂਗੇ, ਕੰਮਕਾਰ ਦੇਵਾਂਗੇ, ਲੋਕਾਂ ਨੂੰ ਨਹੀਂ ਜਾਣਾ ਪਊਗਾ ਬਾਹਰ? ਪਰ ਭਾਰਤ ਦੇ ਵਿੱਚ ਤਾਂ ਤੁਸੀਂ ਨਰਕ ਬਣਾ ਕੇ ਰੱਖ ਦਿੱਤਾ। ਇਹ ਸਿੱਖ ਨੇ ਇਹਨਾਂ ਨੂੰ ਮਾਰੋ, ਇਹ ਮੁਸਲਮਾਨ ਨੇ ਇਹਨਾਂ ਨੂੰ ਮਾਰੋ, ਇਹ ਚਰਚ ਵਾਲੇ ਨੇ ਇਹਨਾਂ ਨੂੰ ਮਾਰੋ, ਜਾਤਾਂ ਪਾਤਾਂ 'ਚ ਵੰਡ ਵੰਡ ਕੇ ਹਰਾਮ ਦਿਓ ਤੁਸੀਂ ਮਾਰੀ ਜਾਂਦੇ ਹੋ। ਅੱਜ ਦੇ ਕੀ ਹਾਲਾਤ ਨੇ ਲੋਕੋ ਤੁਹਾਡੇ ਸਾਹਮਣੇ ਨੇ, ਦੇਖੋ ਇਹ ਹਾਲਾਤਾਂ ਨੂੰ।